ਜਾਂਦੀ ਲੈ ਸੁਨਿਆਰੇ ਕੋਲ ਜਾਨੀਆਂ, ਉਹ ਜਾਂਦੀ ਲੈ ਸੁਨਿਆਰੇ ਕੋਲ ਜਾਨੀਆਂ, ਜਾਂਦੀ ਲੈ ਸੁਨਿਆਰੇ ਕੋਲ ਜਾਨੀਆਂ, ਸੁਨਿਆਰੇ ਆਵੇ ਸੁਣ, ਸੁਨਿਆਰੇ ਆਵੇ ਸੁਣ, ਸੁਨਿਆਰੇ ਆਵੇ ਸੁਣ, ਸੁਨਿਆਰੇ ਆਵੇ ਸੁਣ। ਇੱਕ ਸੋਹਣੀ ਜਿਹੀ ਸਿੰਗੀ ਬਣਾ ਦੇ ਕੇ ਬਣਾ ਹਰੀ ਜੋਗੀ ਹੋ ਗਿਆ।
ਬਾਬਾ ਜੀ ਦੇ ਦਰਸ਼ਨ ਕਰਦੇ ਹੋਏ ਰਾਹ ਦੇ ਵਿੱਚ ਇਹ ਊਨੇ ਵਾਲਾ ਪਹਿਲਾ ਹੁਸ਼ਿਆਰਪੁਰ ਚੌਂਕ, ਜਿਹੜਾ ਹੈ ਕਿ ਜੇ ਅਸੀਂ ਇਧਰੋਂ ਲੈਫਟ ਟਰਨ ਕਰਦੇ ਹਾਂ ਤਾਂ ਚਿੰਤਪੁਰਨੀ ਮਹਾਮਾਈ ਦਾ ਰਸਤਾ ਇਧਰੋਂ ਦੀ ਜਾਂਦਾ, ਜੇ ਰਾਈਟ ਟਰਨ ਕਰਦੇ ਹਾਂ ਤਾਂ ਇੱਥੋਂ ਅਸੀਂ ਬਾਬਾ ਬਾਲਕ ਨਾਥ ਸ਼ਾਹ ਤਲਾਈ ਦਾ ਰਸਤਾ। ਬਿਲਕੁਲ ਸਹੀ ਸਾਫ ਸੁਥਰਾ। ਇਹ ਹੈਗਾ ਜੀ ਊਨਾ, ਊਨਾ ਸ਼ਹਿਰ। ਇੱਥੇ ਯਾਤਰੀ ਬੱਸਾਂ ਦੇ ਵਿੱਚ ਵੀ ਆ ਸਕਦੇ ਆ ਤੇ ਇੱਥੇ ਬੱਸ ਸਟੈਂਡ ਤੋਂ ਵੀ ਬੱਸ ਮਿਲ ਸਕਦੀ ਹੈ ਬਾਬਾ ਜੀ ਦੇ ਜਾਣ ਨੂੰ। ਕਾਫੀ ਸੰਗਤ ਇੱਥੋਂ ਹੀ ਬੱਸ ਪਕੜ ਕੇ ਤੇ ਉਸ ਦੇ ਵਿੱਚ ਆਪਣਾ ਸਫ਼ਰ ਬਾਬਾ ਜੀ ਤੱਕ, ਗੁਫਾ ਤੱਕ ਯਾਤਰਾ ਕਰਦੇ ਆ।
ਆਹ ਸੜਕਾਂ ਦਾ ਮਜ਼ਾ ਗੱਡੀ ਚਲਾਉਣ ਦਾ।
ਹਿਮਾਚਲ ਦੀਆਂ ਸੜਕਾਂ ਦਾ A1।
ਹਾਂ, ਉਹ ਬੜੀ ਗੱਲ ਆ। ਜ਼ਿਆਦਾ ਆ ਗਈ ਸੀ।
ਲੱਗਣੀ ਮੁੜ ਕੇ ਫਿਰ। ਪੜ੍ਹੋ ਭਾਈ, ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ।
ਬਾਬਾ ਬਾਲਕ ਨਾਥ ਸ਼ਾਹ ਤਲਾਈ ਜਾਂਦਿਆਂ ਦੇ ਰਾਹ ਦੇ ਵਿੱਚ ਕਿਸੇ ਯਾਤਰੀ ਨੇ ਚਾਹ ਪਾਣੀ ਵੀ ਪੀਣਾ ਹੋਵੇ ਤਾਂ ਇੱਥੇ ਰੁਕ ਕੇ ਪੀ ਸਕਦਾ।
ਇਹ ਪੰਜਾਬੀ ਵੈਸ਼ਨੋ ਢਾਬਾ।
ਪੰਜਾਬੀ ਵੈਸ਼ਨੋ ਢਾਬਾ। ਭਾਜੀ, ਇਹ ਕਿਹੜੀ ਜਗ੍ਹਾ ਇਹ?
ਇਹ ਬੰਗਾਣਾ ਜੀ, ਠੰਡੀ ਖੂਹੀ।
ਠੰਡੀ ਖੂਹੀ?
ਹਾਂਜੀ ਹਾਂਜੀ।
ਅੱਛਾ ਜੀ, ਤੇ ਇੱਥੋਂ ਕਿੰਨਾ ਕੁ ਦੂਰ ਪੈਂਦਾ?
ਬਾਬਾ ਬਾਲਕ ਨਾਥ ਇੱਥੋਂ ਕਿੰਨੇ
35 ਕਿਲੋਮੀਟਰ ਹੈ ਜੀ।
ਬਸ ਨੇੜੇ ਪਹੁੰਚ ਗਏ। ਤੇ ਭਾਈ, ਤੁਹਾਡੇ ਕੋਲ ਖਾਣ ਨੂੰ ਇਹ ਰੋਟੀ ਵਗੈਰਾ ਵੀ ਹੁੰਦੀ ਹੈ?
ਹਾਂਜੀ ਹਾਂਜੀ।
ਤੇ ਸਬਜ਼ੀਆਂ ਵਗੈਰਾ ਤਿਆਰ ਆ?
ਸਬਜ਼ੀ ਤਿਆਰ ਹੈ ਜੀ, ਦਾਲ, ਰਾਜਮਾ, ਕੜੀ, ਆਲੂ ਗੋਭੀ।
ਅੱਛਾ ਜੀ।
ਹਾਂਜੀ।
ਤੇ ਹੋਰ?
ਬਾਕੀ ਹੋਰ ਦਾਲ ਮੱਖਣੀ ਹੋ ਜਾਣੀ, ਤੰਦੂਰੀ ਰੋਟੀ, ਤਵਾ ਰੋਟੀ।
ਠੀਕ ਆ ਭਾਜੀ। ਤੇ ਸਾਡੇ ਨਾਲ ਸਾਡੇ ਸਾਥੀ ਆ ਆਪਣੇ ਸੋਨੂ ਗੁਰਜੀਤ ਜੀ, ਨਿਤਿਨ ਗੁਪਤਾ ਜੀ ਤੇ ਸਮੀਰ ਲੁਥਰਾ ਜੀ। ਇਹ ਅਸੀਂ ਹੁਣ ਇੱਥੇ ਭਾਜੀ ਹੁਣਾਂ ਕੋਲ ਥੋੜ੍ਹਾ ਜਿਹਾ ਚਾਹ ਪਾਣੀ ਪੀਣ ਲਈ ਰੁਕੇ ਸੀਗੇ ਤੇ ਅਸੀਂ ਸੋਚਿਆ ਕਿ ਹੁਣ ਭਾਜੀ ਨਾਲ ਵੀ ਥੋੜ੍ਹੀ ਬਹੁਤੀ ਗੱਲ ਕਰ ਲਈਏ। ਭਾਜੀ, ਫਿਰ ਚਾਹ ਬਣਾਓ 2 ਕੱਪ, ਚਾਹ ਪੀਂਦੇ ਹਾਂ।
ਹਾਂਜੀ ਲੁਥਰਾ ਸਾਹਿਬ, ਕਿੱਦਾਂ ਦਾ ਲੱਗਾ ਜੀ ਇੱਥੇ ਢਾਬੇ ਤੇ ਆ ਕੇ?
ਜੈ ਬਾਬੇ ਦੀ। ਪਹਿਲਾਂ ਸਾਰੀਆਂ ਸੰਗਤਾਂ ਨੂੰ, ਅੱਜ ਅਸੀਂ ਬਾਬਾ ਬਾਲਕ ਨਾਥ ਜੀ ਦੇ ਮੱਥਾ ਟੇਕਣ ਆਏ ਸੀ ਔਰ ਰਸਤੇ ਦੇ ਵਿੱਚ ਇੱਕ ਜਗ੍ਹਾ ਤੇ ਰੁਕੇ ਆ ਢਾਬੇ ਤੇ, ਪੰਜਾਬੀ ਵੈਸ਼ਨੋ ਢਾਬਾ।
ਕਿੱਦਾਂ ਦਾ ਖਾਣਾ ਪੀਣਾ ਜੀ?
ਬਹੁਤ ਵਧੀਆ ਖਾਣਾ ਪੀਣਾ ਇਹਨਾਂ ਦਾ ਔਰ ਚਾਏ ਪਕੌੜੇ ਵੀ ਬਹੁਤ ਵਧੀਆ ਫਰੈਸ਼ ਬਣਾਉਂਦੇ ਆ। ਔਰ ਕੋਈ ਵੀ ਯਾਤਰੂ ਇਸ ਰੋਡ ਦੇ ਉੱਤੇ ਬਾਬਾ ਜੀ ਦੇ ਚਰਨਾਂ 'ਚ ਮੱਥਾ ਟੇਕਣ ਆਵੇ ਔਰ ਇੱਥੇ ਜ਼ਰੂਰ ਰੁਕ ਕੇ ਚਾਹ ਪਾਣੀ ਜਾਂ ਜੋ ਭੋਜਨ ਉਹਨਾਂ ਨੇ ਕਰਨਾ, ਲੰਚ ਡਿਨਰ ਜ਼ਰੂਰ ਕਰਕੇ ਜਾਵੇ ਔਰ ਸੁੱਚਮਤਾ, ਸਾਫ ਸਫਾਈ ਪੂਰੀ। ਜੈ ਬਾਬੇ ਦੀ।
ਜੈ ਬਾਬਾ।
ਠੰਡ ਲੱਗਦੀ ਹੈ?
ਸ਼ਾਹ ਤਲਾਈ ਲੰਗਰ ਭਗਤਾਂ ਦੇ ਲਈ।
ਸੱਚੇ ਦਰਬਾਰ ਕੀ ਜੈ। ਜੈ ਬਾਬੇ ਦੀ।
ਲਓ ਜੀ, ਗੁਫਾ ਵੱਲ ਜਾਂਦੇ ਹੋਏ ਬਾਬਾ ਜੀ ਦੇ ਦਰਸ਼ਨ ਕਰਨ ਲਈ ਸਾਡੀ ਟੀਮ ਪਹੁੰਚ ਚੁੱਕੀ ਆ ਸ਼ਾਹ ਤਲਾਈ। ਸ਼ਾਹ ਤਲਾਈ ਤੋਂ ਗੁਫਾ ਵੱਲ ਬਾਬਾ ਜੀ ਦੇ ਦਰਬਾਰ, ਜਗਮਗ ਕਰਦੇ ਰੋਡ ਰਸਤੇ। ਜੈਕਾਰਾ ਪੌਣਾਹਾਰੀ ਦਾ, ਉਹ ਸੱਚੇ ਦਰਬਾਰ ਕੀ ਜੈ। ਲੰਗਰ ਵਿਵਸਥਾ ਜੀ ਇੱਥੇ ਦੇਖੋ। ਜੈ ਹੋ। ਬੰਟੀ ਪ੍ਰਧਾਨ ਸਾਡਾ ਡਰਾਈਵ ਕਰਦਾ ਗੱਡੀ, ਇਹਦੀ ਸੇਵਾ ਇਹ ਬਹੁਤ ਇਹ ਹੈ ਮਹਾਨ ਤੋੜ ਸਿੱਧ ਜੋਗੀ ਦੀ।
ਨਵਾਂ ਸਾਲ ਬਾਬਾ ਜੀ ਦੇ ਨਾਲ, ਨਵਾਂ ਸਾਲ ਬਾਬਾ ਜੀ ਦੇ ਨਾਲ।
ਬਾਬਾ ਜੀ ਦੇ ਚਰਨਾਂ 'ਚ, ਬਾਬਾ ਜੀ ਦੇ ਨਾਲ।
ਸੋਨੂ ਸੈਣੀ ਨੇ ਭੇਡ ਵੀ ਕੱਢੀ ਆ।
ਹੁਣ ਥਾਂ ਥਾਂ ਲੱਗੀਆਂ ਫਲੈਕਸਾਂ ਬੋਰਡ ਉਹਦੇ।
ਨਵਾਂ ਸਾਲ ਬਾਬਾ ਜੀ ਦੇ ਨਾਲ।
ਪਿੱਛੇ ਬੜਾ ਵਧੀਆ ਪ੍ਰੋਗਰਾਮ ਹੋਇਆ ਸੀਗਾ ਨਾ, ਸੂਦ ਭਵਨ ਤੁਹਾਡਾ ਹਨਾ।
ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਹੈ। ਹਾਂ
ਬਾਬੇ ਦਾ ਪ੍ਰੋਗਰਾਮ ਸੀ ਭਰਾਵਾ।
ਹੁਣ ਤੁਸੀਂ ਬੁਲਾ ਲਿਆ ਕਰੋ ਇਦਾਂ ਪ੍ਰੋਗਰਾਮ ਤੇ।
ਹਾਂ
ਆਹ ਦੇਖੋ ਪੈਦਲ ਜਾਂਦੇ ਹੋਏ।
ਹਾਂ, ਪੈਦਲ ਜਾਂਦੇ
ਆਹ ਦੇਖ
ਤੇ ਜਿਨ੍ਹਾਂ ਨੇ ਸ਼ਾਹ ਤਲਾਈ ਤੋਂ ਸੁੱਖਣਾ ਕੀਤੀ ਹੁੰਦੀ ਨਾ ਪੈਦਲ, ਜਾਂ ਕਈ ਧੁਰੋਂ ਆਪਣੇ ਘਰਾਂ 'ਚ।
ਯਾਤਰੀ, ਪੈਦਲ ਜਾ ਰਹੇ ਯਾਤਰੀ ਇਹਨਾਂ ਦੀ। ਬਾਬੇ ਦੀ ਜੈ ਬਾਬੇ।
ਜੈ ਬਾਬੇ ਦੀ।
ਭਾਈ ਛੇਤੀ ਚੱਲੋ ਮੰਦਰ ਦੇ ਪੂਰੇ ਟਾਈਮ ਤੇ ਪਹੁੰਚੇ ਜੀ।
ਬਾਬਾ ਬਾਲਕ ਨਾਥ ਦੀ ਗੁਫਾ।
ਮੈਨੂੰ ਤਾਂ ਕਹਿੰਦੇ ਦੇ ਬਸ।
ਆ ਜਾ ਤੁਹਾਨੂੰ
ਹਾਂ।
ਇਧਰੋਂ ਆਓ ਤੁਸੀਂ, ਉੱਧਰ ਆਈ ਜਾਂਦੇ ਵੀ ਲੈ ਜਾਣਾ।
ਹਰਿਆਣਾ।
ਤੇ ਬਾਬੇ ਦੀ ਜਾਗੋ ਆਈ ਆ,
ਜਾਗ ਸੰਗਤੇ ਬਾਬੇ ਦੀ ਜਾਗੋ ਆਈ ਆ,
ਓ ਜਾਗ ਸੰਗਤ ਤੇ ਬਾਬੇ ਦੀ ਜਾਗੋ ਆਈ ਆ,
ਜਾਗ ਸੰਗਤੇ ਬਾਬੇ ਦੀ ਜਾਗੋ ਆਈ ਆ।
ਓ ਰਤਨੋਂ ਦਾ ਲਾਲ ਪਿਆਰਾ, ਰਤਨੋਂ ਦਾ ਲਾਲ ਪਿਆਰਾ, ਤੇ ਦੁੱਖਾਂ ਤੋਂ ਛੁਟਕਾਰਾ, ਨੱਚਦਾ ਢੋਲ ਵਜਾ ਕੇ ਸਾਰਾ, ਬਾਬੇ ਦੀ
ਜਾਗੋ ਆਈ ਆ, ਜਾਗ ਸੰਗਤੇ ਬਾਬੇ ਦੀ ਜਾਗੋ ਆਈ ਆ,
ਓ ਜਾਗ ਸੰਗਤ ਤੇ
ਬਾਬੇ ਦੀ ਜਾਗੋ ਆਈ ਆ।
ਓ ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ।
ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ।
ਓ ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ।
ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ।
ਉਹਨੂੰ ਸੌ ਬਾਬੇ ਦੀ,
ਜੈ ਬਾਬੇ ਨਾ ਬੋਲੇ, ਉਹਨੂੰ ਸੋ ਬਾਬੇ ਦੀ, ਜਿਹੜਾ ਜੈ ਬਾਬੇ ਨਾ ਬੋਲੇ।
ਉਹਨੂੰ ਸੌ ਬਾਬੇ ਦੀ, ਜਿਹੜਾ ਨਾ ਜੈਕਾਰਾ ਬੋਲੇ।
ਉਹਨੂੰ ਸੋ ਬਾਬੇ ਦੀ, ਜਿਹੜਾ ਨਾ ਜੈਕਾਰਾ ਬੋਲੇ।
ਸੰਗਤੇ ਤੇ ਜਾਗੋ ਵਿੱਚ ਗੇੜਾ, ਸੰਗਤੇ ਤੇ ਜਾਗੋ ਵਿੱਚ ਗੇੜਾ,
ਸੰਗਤੇ ਦੇ ਜਾਗੋ ਵਿੱਚ ਗੇੜਾ, ਸੰਗਤੇ ਦੇ ਜਾਗੋ ਵਿੱਚ ਗੇੜਾ।
ਜਗਮਗ ਕਰਦਾ ਚਾਰ ਚੁਫੇਰਾ, ਜਗਮਗ ਕਰਦਾ ਚਾਰ ਚੁਫੇਰਾ,
ਜਗਮਗ ਕਰਦਾ ਚਾਰ ਚੁਫੇਰਾ, ਜਗਮਗ ਕਰਦਾ ਚਾਰ ਚੁਫੇਰਾ,
ਜਗਮਗ ਕਰਦਾ ਚਾਰ ਚੁਫੇਰਾ, ਜਗਮਗ ਕਰਦਾ ਚਾਰ ਚੁਫੇਰਾ,
ਜਗਮਗ ਕਰਦਾ ਚਾਰ ਚੁਫੇਰਾ, ਜਗਮਗ ਕਰਦਾ ਚਾਰ ਚੁਫੇਰਾ।
ਜਾਗੋ ਕਰ ਦੂ ਦੂਰ ਅੰਧੇਰਾ, ਬਾਬੇ ਦੀ ਜਾਗੋ ਆਈ ਆ, ਜਾਗ ਸੰਗਤੇ
ਬਾਬੇ ਦੀ ਜਾਗੋ ਆਈ ਆ,
ਓ ਜਾਗ ਸੰਗਤੇ
ਬਾਬੇ ਦੀ ਜਾਗੋ ਆਈ ਆ,
ਓ ਜਾਗ ਸੰਗਤੇ
ਬਾਬੇ ਦੀ ਜਾਗੋ ਆਈ ਆ।
ਓ ਮਾਰੋ ਤਾੜੀਆਂ, ਹਲਾ ਦੋ ਬਾਰੀਆਂ,
ਮਾਰੋ ਤਾੜੀਆਂ,
ਹਲਾ ਦੋ ਬਾਰੀਆਂ।
ਓ ਮਾਰੋ ਤਾੜੀਆਂ, ਹਲਾ ਦੋ ਬਾਰੀਆਂ।
ਮਾਰੋ ਤਾੜੀਆਂ, ਹਲਾ ਦੋ ਬਾਰੀਆਂ।
ਓ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਤਾਰੇ।
ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਤਾਰੇ।
ਓ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਤਾਰੇ।
ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਤਾਰੇ।
ਉਹਨੂੰ ਸੌ ਬਾਬੇ ਦੀ, ਜਿਹੜਾ ਨਾ ਤਾੜੀਆਂ ਮਾਰੇ।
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 ਜਗਮਗ ਜਾਗੋ ਕਰਦੀ ਆਈ, ਜਗਮਗ ਜਾਗੋ ਕਰਦੀ ਆਈ।
ਜਗਮਗ ਜਾਗੋ ਕਰਦੀ ਆਈ, ਜਗਮਗ ਜਾਗੋ ਕਰਦੀ ਆਈ।
ਹੋਈ ਚਾਰੇ ਪਾਸੇ ਰੁਸ਼ਨਾਈ, ਹੋਈ ਚਾਰੇ ਪਾਸੇ ਰੁਸ਼ਨਾਈ।
ਹੋਈ ਚਾਰੇ ਪਾਸੇ ਆਇਓ, ਆਇਓ ਭਾਈ ਇੱਧਰ। ਹੋਈ ਚਾਰੇ ਪਾਸੇ ਰੁਸ਼ਨਾਈ।
ਹੋਈ ਚਾਰੇ ਪਾਸੇ ਰੁਸ਼ਨਾਈ, ਹੋਈ ਚਾਰੇ ਪਾਸੇ ਰੁਸ਼ਨਾਈ।
ਹੋਈ ਚਾਰੇ ਪਾਸੇ ਰੁਸ਼ਨਾਈ, ਹੋਈ ਚਾਰੇ ਪਾਸੇ ਰੁਸ਼ਨਾਈ।
ਜਾਗੋ ਬਾਬੇ ਦੇ ਦਰ ਆਈ। ਜਾਗ
ਸੰਗਤ ਬਾਬੇ ਦੀ ਜਾਗੋ ਆਈ ਆ, ਜਾਗ ਸੰਗਤ ਬਾਬੇ ਦੀ ਜਾਗੋ ਆਈ ਆ।
ਓ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰਾਈ।
ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰਾਈ।
ਓ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰਾਈ।
ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰਾਈ।
ਤੇਰੇ ਭਾਗ ਜਾਗ ਪਏ, ਤੂੰ ਬਾਬੇ ਦੇ ਦਰ ਆਈ।
ਤੇਰੇ ਭਾਗ ਜਾਗ ਪਏ, ਤੂੰ ਬਾਬੇ ਦੇ ਦਰ ਆਈ।
ਤੇਰੇ ਭਾਗ ਜਾਗ ਪਏ, ਤੂੰ ਬਾਬੇ ਦੇ ਦਰ ਆਈ।
ਤੇਰੇ ਭਾਗ ਜਾਗ ਪਏ, ਤੂੰ ਬਾਬੇ ਦੇ ਦਰ ਆਈ।
ਜਗਮਗ ਜਾਗੋ ਕਰਦੀ ਆਈ, ਜਗਮਗ ਜਾਗੋ ਕਰਦੀ ਆਈ।
ਜਗਮਗ ਜਾਗੋ ਕਰਦੀ ਆਈ, ਜਗਮਗ ਜਾਗੋ ਕਰਦੀ ਆਈ।
ਜਾਗੋ ਸੋਨੂ ਭਗਤ ਨੇ ਗਾਈ, ਜਾਗੋ ਸੋਨੂ ਭਗਤ ਨੇ ਗਾਈ।
ਜਾਗੋ ਸੋਨੂ ਭਗਤ ਨੇ ਗਾਈ, ਜਾਗੋ ਸੋਨੂ ਭਗਤ ਨੇ ਗਾਈ।
ਜਾਗੋ ਅਜੂ ਭਗਤ ਨੇ ਗਾਈ, ਜਾਗੋ ਅਜੂ ਭਗਤ ਨੇ ਗਾਈ।
ਜਾਗੋ ਅਜੂ ਭਗਤ ਨੇ ਗਾਈ, ਜਾਗੋ ਅਜੂ ਭਗਤ ਨੇ ਗਾਈ।
ਜਾਗੋ ਅਮਰ ਸਿੰਘ ਨੇ ਗਾਈ।
ਜਾਗ ਸੰਗਤ ਬਾਬੇ ਦੀ ਜਾਗੋ ਆਈ ਆ।
ਜਾਗ ਸੰਗਤ
ਬਾਬੇ ਦੀ ਜਾਗੋ ਆਈ ਆ। ਜਾਗ ਸੰਗਤ ਬਾਬੇ ਦੀ ਜਾਗੋ ਆਈ ਆ।
ਬਾਬਾ ਜੀ, Happy New Year! Baba ji,
Happy New Year! Baba ji, Happy New Year!
Baba ji, Baba ji, Baba.
Happy New Year! Happy New Year!